ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸ਼ੀ ਨਿਊਜ਼। ਆਪਾਂ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਪਾਕਿਸਤਾਨ ਦੇ ਬਾਰਡਰ ਤੇ, ਜਿੱਥੇ ਅਸੀਂ ਹੁਣੇ-ਹੁਣੇ ਇੱਕ ਪੇਂਡੂ ਪੱਤਰਕਾਰ ਨੂੰ ਪੰਜਾਬ ਦੇ ਨੂੰ ਭਰਤੀ ਕੀਤਾ, ਕਿਉਂਕਿ ਸਾਡੇ ਆਪਣੇ ਦਿੱਲੀ ਵਾਲੇ ਪੱਤਰਕਾਰ ਬਾਰਡਰ ਤੇ ਜਾਣ ਤੋਂ ਮਨਾ ਕਰ ਗਏ ਸੀ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਿੱਠੂ ਸਿੰਘ ਜੀ, ਤੁਹਾਨੂੰ ਸਾਡੀ ਆਵਾਜ਼ ਆ ਰਹੀ ਹੈ? ਅੱਛਾ ਮਿੱਠੂ ਸਿੰਘ ਜੀ, ਤੁਸੀਂ ਮੈਨੂੰ ਫੋਨ ਤੇ ਦੱਸ ਰਹੇ ਸੀ ਕਿ ਪਾਕਿਸਤਾਨ ਵਾਲੇ ਪਾਸਿਓਂ ਇੱਕ ਜਹਾਜ਼ ਆਇਆ ਸੀ, ਤੇ ਮੈਨੂੰ ਐਂ ਦੱਸੋ, ਜਿਹੜਾ ਉਹ ਜਹਾਜ਼ ਪਾਕਿਸਤਾਨ ਵਾਲੇ ਪਾਸੋਂ ਆਇਆ ਸੀ ਉਹ ਖੜਕਾ ਕਰ ਰਿਹਾ ਸੀ?
ਉਹ ਨਹੀਂ ਭਾਜੀ, ਜਹਾਜ਼ ਨਾ ਥੋੜਾ ਜਿਹਾ ਗੂੰਗਾ ਸੀ। ਉਹ ਦਰਅਸਲ ਇਸ਼ਾਰਿਆਂ ਨਾਲ ਹੀ ਸਮਝਾ ਰਿਹਾ ਸੀ ਕਿ ਮੈਂ ਖੜਕਾ ਕਰ ਰਿਹਾ। ਉਹ ਜਿਵੇਂ ਬੱਚੇ ਨਹੀਂ ਕਰਦੇ ਹੁੰਦੇ ਈ, ਉਵੇਂ ਕਰੀ ਜਾ ਰਿਹਾ ਸੀ ਉਹ।
ਅੱਛਾ ਇਹ ਦੱਸੋ, ਉਹ ਜਹਾਜ਼ ਇੱਕਦਮ ਹੀ ਲੰਘ ਗਿਆ ਸੀ ਉੱਪਰ ਦੀ?
ਉਹਨੇ ਜਹਾਜ਼ ਦਰਅਸਲ ਸਾਹਮਣੇ ਆ ਰਿਹਾ ਸੀ ਤੇ ਮੇਰੇ ਸਾਹਮਣੇ ਆ ਕੇ ਮੈਨੂੰ ਕਹਿੰਦਾ, ਭਾਜੀ ਮੈਂ ਲੰਘਣਾ, ਥੋੜਾ ਸਾਈਡ ਦਿਓ, ਤੇ ਮੈਂ ਸਾਈਡ ਦਿੱਤੀ। ਉਹ ਭਾਜੀ ਇੱਕ ਬੜਾ ਚਮਤਕਾਰ ਹੋਇਆ। ਉਹਨਾਂ ਸਾਡੀ ਗਲੀ ਦੇ ਵਿੱਚ ਦੋ ਚਾਰ ਕੁ ਜਵਾਕ ਖੇਡ ਰਹੇ ਸੀ, ਉਹਨਾਂ ਕੋਲ ਛੋਟੇ ਛੋਟੇ ਜਹਾਜ਼ ਸੀ। ਉਹਨਾਂ ਨੂੰ ਦੇਖ ਕੇ ਜਹਾਜ਼ ਇਮੋਸ਼ਨਲ ਹੋ ਗਿਆ, ਰੁਕ ਗਿਆ ਜਹਾਜ਼। ਉਹ ਮੈਨੂੰ ਪਾਇਲਟ ਨੇ ਦੱਸਿਆ ਵੀ ਇਹਦੇ ਵੀ ਘਰੇ ਨਾ ਛੇ ਸੱਤ ਏਡੇ ਏਡੇ ਛੋਟੇ ਛੋਟੇ ਜਹਾਜ਼ ਪਿੱਛੇ ਛੱਡ ਕੇ ਆਇਆ ਵਿਚਾਰਾ, ਤੇ ਇਮੋਸ਼ਨਲ ਹੋ ਗਿਆ ਕਿਉਂਕਿ ਹੁਣ ਇਹਨੂੰ ਪਤਾ ਵੀ ਇੱਥੋਂ ਵਾਪਸ ਤਾਂ ਇੰਡੀਆ 'ਚ ਹੁਣ ਇਹਨੇ ਮੁੜਨਾ ਨਹੀਂ।
ਅੱਛਾ ਮਿੱਠੂ ਸਿੰਘ ਜੀ, ਉਹਨੇ ਉੱਤੋਂ ਕੁਛ ਸਿੱਟਿਆ ਸੀ?
ਹਾਂਜੀ ਭਾਜੀ, ਉਹਨੇ ਥੋੜਾ ਜਿਹਾ ਨਾ ਇੱਕ ਤਰਲ ਪਦਾਰਥ ਜਿਹਾ ਸਿੱਟ ਸੀ, ਕਾਲਾ ਜਿਹਾ, ਮੈਨੂੰ ਐ ਲੱਗਿਆ ਜਿਵੇਂ ਤੇਲ ਹੋਵੇ, ਤੇ ਉਹ ਮੇਰੇ ਖਿਆਲ 'ਚ ਜਹਾਜ਼ ਨੂੰ ਬਾਥਰੂਮ ਆਇਆ ਹੋਊਗਾ।
ਨਹੀਂ, ਮੇਰੇ ਪੁੱਛਣ ਦਾ ਮਤਲਬ ਹੈ ਕੁਛ ਗੋਲਾ ਟਾਈਪ ਸਿੱਟਿਆ ਸੀ ਕੁਛ ਉੱਤੋਂ?
ਹਾਂਜੀ ਭਾਜੀ, ਛੋਟੇ ਛੋਟੇ ਗੋਲੇ ਜਿਹੇ ਵੀ ਸੁੱਟੇ ਸੀ ਉਹਨੇ। ਮੈਨੂੰ ਲੱਗਦਾ ਉਹਦਾ ਉਹ ਫਰੈਸ਼ ਹੋਣ ਵਾਲਾ ਕੋਈ ਸਮਾਨ ਹੀ ਡਿੱਗਿਆ ਹੋਣਾ।
ਅੱਛਾ, ਜਿਹੜਾ ਉਹ ਜਹਾਜ਼ ਸੀ ਉਹ ਧੂੰਆਂ ਮਾਰ ਰਿਹਾ ਸੀ?
ਉਹ ਧੂੰਆਂ ਤਾਂ ਭਾਜੀ ਦਰਅਸਲ ਗੱਲ ਇਹ ਹੈ ਨਾ ਵੀ ਜਦੋਂ ਬੰਦੇ ਨੂੰ ਲੱਗੇ ਵੀ ਅੱਗੋਂ ਵਾਪਸ ਮੁੜਨਾ ਹੀ ਨਹੀਂ, ਧੂੰਆਂ ਤਾਂ ਫਿਰ ਹਰ ਇੱਕ ਹੀ ਮਾਰਨ ਲੱਗ ਜਾਂਦਾ। ਹੁਣ ਜਿਵੇਂ ਪਿੱਛੇ ਕਿਸਾਨ ਅੰਦੋਲਨ ਚੱਲਦਾ ਸੀ ਭਾਜੀ, ਤੁਸੀਂ ਜਿੰਨਾ ਗੋਦੀ ਮੀਡੀਆ ਕੋਈ ਵੀ ਕਿਸਾਨ ਅੰਦੋਲਨ ਦੇ ਨੇੜੇ ਨਹੀਂ ਲੱਗਾ, ਤੁਹਾਨੂੰ ਪਤਾ ਸੀ ਵੀ ਧੂੰਆਂ ਮਾਰਾਂਗੇ ਕੱਚਾ।
ਅੱਛਾ ਮੈਨੂੰ ਇਹ ਦੱਸੋ, ਜਿਹੜੇ ਉਹਨੇ ਗੋਲੇ ਸਿੱਟੇ ਸੀ ਉਹ ਰੁੜਦੇ ਸੀ, ਰੁੜੇ ਸੀ ਉਹ?
ਉਹ ਨਹੀਂ ਭਾਜੀ, ਉਹ ਗੋਲੇ ਰੁੜੇ ਨਹੀਂ। ਦਰਅਸਲ ਮੇਰੀ ਗੋਲੇ ਨਾਲ ਗੱਲ ਹੋਈ ਸੀ, ਉਹ ਕਹਿੰਦੇ ਭਾਈ ਸਾਨੂੰ ਸ਼ਰਮ ਆਉਂਦੀ ਹੈ, ਸਾਡੇ ਤੋਂ ਵੱਡੇ ਵੱਡੇ ਗੋਲੇ ਤਾਂ ਤੁਹਾਡੇ ਲੀਡਰ ਤੇ ਪੱਤਰਕਾਰ ਹੀ ਰੋੜੀ ਜਾਂਦੇ ਨੇ।
ਅੱਛਾ ਮਿੱਠੂ ਸਿੰਘ ਜੀ, ਇੱਕ ਲਾਸਟ ਸਵਾਲ।
ਉਹ ਜਿੰਨੇ ਮਰਜ਼ੀ ਪੁੱਛੋ ਭਾਜੀ, ਤੁਹਾਡੇ ਵਾਂਗੂ ਅਸੀਂ ਵੀ ਵਿਹਲੇ ਹੀ ਆ।
ਉਹ ਜਿਹੜਾ ਜਹਾਜ਼ ਸੀ ਉਹ ਪੱਕਾ ਪਾਕਿਸਤਾਨ ਵੱਲੋਂ ਹੀ ਆਇਆ ਸੀ?
ਉਹ ਨਹੀਂ ਭਾਜੀ, ਜਹਾਜ਼ ਦਰਅਸਲ ਭਾਰਤ ਵੱਲੋਂ ਆਇਆ ਸੀ।
ਨਹੀਂ, ਤੁਸੀਂ ਪਹਿਲਾਂ ਤਾਂ ਦੱਸ ਕੇ ਹਟੇ ਹੋ ਕਿ ਇਹ ਪਾਕਿਸਤਾਨ ਵੱਲੋਂ ਆਇਆ ਸੀ।
ਉਹ ਹਾਂ ਮੈਂ ਕਿਹਾ ਸੀ, ਪਰ ਹੁਣ ਤਾਂ ਉਹ ਭਾਰਤੀ ਹੈ ਨਾ, ਕਿਉਂਕਿ ਤੁਹਾਡੇ ਸਾਰੇ ਗੋਦੀ ਮੀਡੀਆ ਨੇ ਰਾਤੋਂ ਰਾਤ ਤੱਕ ਕਰਾਚੀ ਤੇ ਵੀ ਕਬਜ਼ਾ ਕਰ ਲਿਆ ਸੀ। ਪਾਕਿਸਤਾਨੀ ਪ੍ਰਧਾਨ ਮੰਤਰੀ ਨੇ ਤਾਂ ਕਹਿੰਦੇ ਗੋਡੇ ਟੇਕਤੇ ਸੀ। ਤੁਹਾਡਾ ਜਿਹੜੇ ਸ਼ੀ ਨਿਊਜ਼ ਹੈ ਉਹ ਦੱਸ ਰਹੇ ਸੀ ਕਿ ਸ਼ੀ ਨਿਊਜ਼ ਕੀ ਖਬਰੋਂ ਸੇ ਥਰ ਥਰਾਇਆ ਪਾਕਿਸਤਾਨ।
ਸੋ ਦੇਖਿਆ ਦੋਸਤੋ, ਤੁਸੀਂ ਕੀਤੀ ਹੈ ਸਾਡੇ ਵਿਸ਼ੇਸ਼ ਪੱਤਰਕਾਰ ਮਿੱਠੂ ਸਿੰਘ ਜੀ ਨਾਲ ਵਿਸ਼ੇਸ਼ ਗੱਲਬਾਤ। ਅਗਲੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।